ਇਹ ਪੰਜਾਬ ਦੀ ਧਰਤੀ ਸਿਰਫ਼ ਫਸਲਾਂ ਲਈ ਨਹੀਂ, ਸ਼ੇਰਾਂ ਲਈ ਮਸ਼ਹੂਰ ਹੈ। ਅੱਜ ਅਸੀਂ ਗੱਲ ਕਰਾਂਗੇ ਉਹ ਯੋਧੇ ਦੀ, ਜਿਸ ਦਾ ਨਾਂ ਸੁਣ ਕੇ ਅਫ਼ਗਾਨਿਸਤਾਨ ਦੇ ਬੱਚਿਆਂ ਨੂੰ ਡਰਾਇਆ ਜਾਂਦਾ ਸੀ, "ਚੁੱਪ ਹੋ ਜਾ, ਨਹੀਂ ਤਾਂ ਹਰੀ ਸਿੰਘ ਨਲਵਾ ਆਜੂ।" Asia da sher, ਸ਼ੇਰੇ ਪੰਜਾਬ ਦੀ ਤਲਵਾਰ, Maharaja Ranjit Singh ਦਾ ਸਭ ਤੋਂ ਵਫ਼ਾਦਾਰ ਸਿਪਾਹੀ Hari Singh Nalwa. ਸਤਾਰਾਂ ਸੌ ਇਕਾਨਵੇਂ ਵਿੱਚ ਗੁਜਰਾਂਵਾਲਾ ਦੇ ਇੱਕ ਸਾਦੇ ਜਿਹੇ ਪਿੰਡ ਵਿੱਚ ਇੱਕ ਬੱਚਾ ਜਨਮਿਆ। ਨਾਂ ਰੱਖਿਆ ਗਿਆ ਹਰੀ ਸਿੰਘ। ਬਚਪਨ ਤੋਂ ਹੀ ਉਹ ਘੋੜਸਵਾਰੀ, ਤਲਵਾਰਬਾਜ਼ੀ ਅਤੇ ਸ਼ਿਕਾਰ ਵਿੱਚ ਨਿਪੁੰਨ ਸੀ। ਪਰ ਜਦੋਂ ਉਹ ਸਿਰਫ਼ ਸੱਤ ਸਾਲ ਦਾ ਸੀ, ਉਸ ਦੇ ਪਿਤਾ ਸ਼ਹੀਦ ਹੋ ਗਏ। ਇਹ ਦੁੱਖ ਉਸ ਬੱਚੇ ਨੂੰ ਤੋੜ ਨਾ ਸਕਿਆ। ਉਸ ਨੇ ਸੋਚ ਲਿਆ ਕਿ ਉਹ ਆਪਣੇ ਪਿਤਾ ਦੀ ਕਮਜ਼ੋਰੀ ਨਹੀਂ, ਉਹਨਾਂ ਦੀ ਹਿੰਮਤ ਬਣੇਗਾ। ਬਾਰਾਂ ਸਾਲ ਦੀ ਉਮਰ ਤੱਕ ਹਰੀ ਸਿੰਘ ਪੂਰਾ ਸੂਰਮਾ ਬਣ ਚੁੱਕਿਆ ਸੀ। ਅਠਾਰਾਂ ਸਾਲ ਦੀ ਉਮਰ ਵਿੱਚ ਉਹ Maharaja Ranjit Singh ਦੇ ਦਰਬਾਰ ਵਿੱਚ ਪਹੁੰਚਿਆ। ਉੱਥੇ ਇੱਕ ਵੱਡਾ ਅਫ਼ਗਾਨ ਸੀ, ਜੋ ਸਿੱਖ ਫ਼ੌਜ ਨੂੰ ਚੈਲੰਜ ਕਰ ਰਿਹਾ ਸੀ। ਦਰਬਾਰ ਚੁੱਪ, ਕੋਈ ਅੱਗੇ ਨਾ ਵਧਿਆ। ਫਿਰ ਇੱਕ ਜਵਾਨ ਅੱਗੇ ਵਧਿਆ, ਹਰੀ ਸਿੰਘ। ਕੁਝ ਹੀ ਪਲਾਂ ਵਿੱਚ ਉਸ ਨੇ ਉਸ ਦੈਂਤ ਵਰਗੇ ਨੂੰ ਧਰਤੀ 'ਤੇ ਸੁੱਟ ਦਿੱਤਾ। ਮਹਾਰਾਜ ਖੁਸ਼ ਹੋਏ ਤੇ ਆਖਿਆ, "ਅੱਜ ਤੋਂ ਨਲਵਾ ਹਾਂ Hari Singh Nalwa. ਨਲਵਾ ਉਹ ਜੋ ਦੁਸ਼ਮਣ ਨੂੰ ਨੱਥ ਪਾ ਦੇਵੇ।" ਇਸ ਤੋਂ ਬਾਅਦ ਆਈ ਖਿਆਲ ਕੋਟਲ ਦੀ ਜੰਗ, ਜਿਸ ਨੇ ਹਰੀ ਸਿੰਘ ਨਲਵੇ ਨੂੰ ਏਸ਼ੀਆ ਭਰ 'ਚ ਮਸ਼ਹੂਰ ਕਰ ਦਿੱਤਾ। ਅਫ਼ਗਾਨ ਗਿਣਤੀ ਵਿੱਚ ਵੱਧ ਸਨ, ਪਰ ਹਿੰਮਤ ਵਿੱਚ ਘੱਟ। ਹਰੀ ਸਿੰਘ ਨੇ ਆਪਣੀ ਫ਼ੌਜ ਨੂੰ ਕਿਹਾ, "ਅੱਜ ਜੰਗ ਜ਼ਿੰਦਗੀ ਦੀ ਨਹੀਂ, ਸਿੱਖੀ ਜਿੱਤ ਦੀ ਹੈ।" ਉਹ ਸ਼ੇਰ ਵਾਂਗ ਲੜਿਆ। ਜਿੱਥੇ ਨਲਵਾ ਲੰਘਦਾ, ਦੁਸ਼ਮਣ ਦੇ ਪੈਰ ਕੰਬਦੇ। ਫਿਰ ਆਇਆ ਜਮਰੂਦ ਕਿਲ੍ਹਾ। ਫਰੰਟੀਅਰ ਦੇ ਦਰਵਾਜ਼ੇ 'ਤੇ ਨਲਵੇ ਨੇ ਇਹ ਕਿਲ੍ਹਾ ਬਣਾਇਆ। ਅਫ਼ਗਾਨਾਂ ਲਈ ਇਹ ਸਭ ਤੋਂ ਵੱਡਾ ਖ਼ਤਰਾ ਬਣ ਗਿਆ। ਅਫ਼ਗਾਨ ਮਾਵਾਂ ਆਪਣੇ ਬੱਚਿਆਂ ਨੂੰ ਸੌਣ ਲਈ ਵੀ ਕਹਿੰਦੀਆਂ ਸਨ, "ਸੌਂ ਜਾ ਪੁੱਤਰਾ, ਨਹੀਂ ਤਾਂ ਨਲਵਾ ਆਜੂ।" ਇੱਕ ਬੰਦਾ ਪੂਰੇ ਦੇਸ਼ ਵਿੱਚ ਡਰ ਬਣਾ ਗਿਆ ਸੀ। ਇਹ ਸੀ ਨਲਵੇ ਦੀ ਵੀਰਤਾ। ਅਠਾਰਾਂ ਸੌ ਸੈਂਤੀ ਦੀ ਜਮਰੂਦ ਦੀ ਜੰਗ ਵਿੱਚ ਅਫ਼ਗਾਨ ਫ਼ੌਜ ਨੇ ਵੱਡਾ ਹਮਲਾ ਕੀਤਾ। Hari Singh Nalwa ਬੇਮਿਸਾਲ ਬਹਾਦਰੀ ਨਾਲ ਲੜੇ, ਪਰ ਜ਼ਖ਼ਮੀ ਹੋ ਗਏ। ਉਹਨਾਂ ਨੇ ਆਪਣੀ ਫ਼ੌਜ ਨੂੰ ਆਖਿਆ, "ਮੇਰੀ ਮੌਤ ਦਾ ਖ਼ਬਰ ਦੁਸ਼ਮਣ ਨੂੰ ਨਾ ਦਿਓ। ਜੇ ਅਫ਼ਗਾਨ ਜਾਣਗੇ ਤਾਂ ਕਿਲ੍ਹਾ ਹੱਥੋਂ ਚਲਾ ਜਾਵੇਗਾ।" ਤੇ ਹਰੀ ਸਿੰਘ ਨਲਵਾ ਸ਼ਹੀਦ ਹੋ ਗਏ, ਪਰ ਉਹਨਾਂ ਦੀ ਮੌਤ ਨੂੰ ਰਾਜ਼ ਆਖਿਆ ਗਿਆ। ਅਫ਼ਗਾਨ ਸਮਝਦੇ ਰਹੇ ਕਿ ਨਲਵਾ ਅਜੇ ਵੀ ਜਿੰਦਾ ਹਨ। ਡਰ ਕੇ ਉਹ ਪਿੱਛੇ ਹਟ ਗਏ।
Hari Singh Nalwa ਸਿਰਫ਼ ਯੋਧਾ ਨਹੀਂ ਸਨ, ਉਹ ਇਨਸਾਫ਼ ਪਸੰਦ ਬੱਚੇ ਸਿੱਖ ਅਤੇ ਸ਼ੇਰਾਂ ਦੇ ਸ਼ੇਰ ਸਨ। ਉਹ ਬੰਦਾ ਜਿਸਨੇ ਅਫਗਾਨਿਸਤਾਨ ਦੇ ਦਰਵਾਜ਼ੇ 'ਤੇ Sikh Raj ਦੀ ਦੀਵਾਰ ਖੜ੍ਹੀ ਕੀਤੀ। ਅੱਜ ਜਿੱਥੇ ਵੀ ਹਿੰਮਤ ਦੀ ਮਿਸਾਲ ਦਿੱਤੀ ਜਾਂਦੀ ਹੈ, ਉੱਥੇ ਇੱਕ ਨਾਂ ਜ਼ਰੂਰ ਆਉਂਦਾ ਹੈ, Hari Singh Nalwa. ਜੇ ਤੁਹਾਨੂੰ ਵੀ ਇਸ ਸ਼ੇਰ 'ਤੇ ਮਾਣ ਹੈ, ਇੱਕ ਵਾਰ ਜ਼ਰੂਰ ਲਿਖੋ ਕਮੈਂਟ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।